ਬੂਹੇ ਬਾਰੀਆਂ ਤੇ ਨਾਲੇ ਕੰਧਾਂ ਤੇ। ਓ ਦੀਪ ਓਏ, ਓ ਦੀਪ, ਰੁਕੀਂ, ਰੁਕੀਂ, ਰੁਕੀਂ ਯਾਰ, ਗੱਲ ਸੁਣ ਮੇਰੀ ਮਾੜੀ ਇੱਕ ਮਿੰਟ।
ਹਾਂ ਭੱਟੀ, ਕਿਵੇਂ, ਕਿੱਧਰ ਫਿਰਦਾ?
ਫਿਰਨਾ ਕਾਹਦਾ ਯਾਰ, ਘਰੇ ਦਰਵਾਜ਼ੇ ਲਾਉਣੇ, ਮਿਸਤਰੀ ਕੋਲ ਆਇਆ। ਜਿਹਦੇ ਕੋਲ ਜਾਨਾ, ਕੋਈ ਕਹਿੰਦਾ ਡੇਢ ਮਹੀਨਾ ਲੱਗੂ, ਕੋਈ ਕਹਿੰਦਾ ਮਹੀਨਾ ਲੱਗੂ।
ਅੱਛਾ, ਇਹ ਗੱਲ ਆ, ਇੰਨੇ ਪਿੱਛੇ ਘਬਰਾਇਆ ਫਿਰਦਾ ਗੁਰੂਆ। ਓਏ ਆਪਣੇ ਫਤਿਹਗੜ੍ਹ ਦੁਕਾਨ ਪਈ ਦਰਵਾਜ਼ਿਆਂ ਦੀ ਨਵੀਂ ਤੇਰੇ, ਮੈਂ ਕਹਿੰਦਾ ਸਵੇਰੇ ਦਰਵਾਜ਼ੇ ਲੱਗ ਜਾਣਗੇ, ਰੈਡੀਮੇਡ ਦਰਵਾਜ਼ੇ ਚੱਕ ਤੂੰ।
ਚੱਲ ਬਹਿ ਫਿਰ ਮਗਰ, ਮੇਰੇ ਨਾਲ ਚੱਲ।
ਚੱਲ ਯਾਰ, ਤੈਨੂੰ ਮੈਂ ਲੈ ਕੇ ਚੱਲਦਾ, ਆਪਣੇ ਦੁਕਾਨ ਪਈ ਫਤਿਹਗੜ੍ਹ ਨਵੀਂ। ਆਵੇ ਆ ਗਈ ਦੁਕਾਨ ਆ, ਇੱਥੇ ਰੋਕ ਲਈ, ਰੋਕ ਲਈ, ਗਾਂਹ ਅੱਗੇ, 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 ਇੱਥੇ, ਇੱਥੇ ਰੋਕ, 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 ਰੋਕ ਗੁਰੂਆ, ਆਵੇ ਦੁਕਾਨ ਆ ਗਈ ਦਰਵਾਜ਼ਿਆਂ ਦੀ, ਕਿਹੜੀ ਗੱਲ ਕਰਦਾ, ਦਰਵਾਜ਼ੇ ਜਿੰਨੇ ਮਰਜ਼ੀ। ਚੱਲ ਆ ਮੇਰੇ ਨਾਲ। ਆਵੇ ਦੁਕਾਨ ਗੁਰੂਆ, ਦੀਪ ਫਰਨੀਚਰ ਵਾਲਿਆਂ ਦੀ ਦੁਕਾਨ ਆ ਗਈ ਆ ਤੇ ਇੱਥੇ ਦਰਵਾਜ਼ੇ ਜਿਹੋ ਜਿਹੇ ਕਹੇਂਗਾ ਉਹੋ ਜਿਹੇ ਤੈਨੂੰ ਦਰਵਾਜ਼ੇ ਰੈਡੀਮੇਡ ਹੀ ਮਿਲ ਜਾਣੇ ਯਾਰ ਭੱਟੀ, ਲੋੜ ਹੀ ਨਹੀਂ ਆਪਾਂ ਨੂੰ ਚੱਕਰ 'ਚ ਪੈਣ ਦੀ। ਮਹੀਨਾ ਮੂਨਾ ਕਾਹਦਾ ਲੱਗਣਾ, ਇਹ ਤਾਂ 2 ਦਿਨਾਂ ਦੀ ਗੱਲ ਆ ਸਾਰੀ। ਇੱਧਰ ਵੇਖ, ਦਰਵਾਜ਼ੇ ਹੀ ਦਰਵਾਜ਼ੇ, ਤੂੰ ਜਿੰਨਾ ਕਹੇਂਗਾ ਉਨੇ ਹੀ। ਹਾਂ ਵੇਖ, ਡਿਜ਼ਾਈਨ ਚੈੱਕ ਕਰ ਤੂੰ ਪਹਿਲਾਂ ਭੱਟੀ ਸਾਹਿਬ, ਡਿਜ਼ਾਈਨ ਵੇਖੋ, ਅੰਦਰ ਵੀ ਆ ਗੁਰੂਆ, ਭੰਡਾਰ ਹੀ ਭਰਿਆ ਪਿਆ। ਵੇਖ ਤੂੰ, ਇੱਧਰ ਵੇਖ ਤੂੰ, ਕਿਆ ਬਾਤਾਂ, ਮੈਂ ਕਹਿੰਦਾ ਇਹਦਾ ਦਰਵਾਜ਼ੇ ਤੂੰ ਨਜ਼ਾਰੇ ਲਏਂਗਾ ਲਾਗੇ ਤੇ ਇੱਕ ਵਾਰੀ। ਆਹ ਵੇਖ ਦਰਵਾਜ਼ੇ ਗੁਰੂਆ ਲੱਕੜ ਦੇ, ਡਿਜ਼ਾਈਨ ਵੀ ਜਿਹੋ ਜਿਹਾ ਆਪਾਂ ਨੂੰ ਇੱਥੋਂ ਮਰਜ਼ੀ ਮਿਲ ਜਾਣਾ ਈ ਤੇ ਰੇਟ ਵੀ ਜਾਇਜ਼ ਹੋਊਗਾ ਤੇ ਸਾਰਾ, ਕਿਸੇ ਗੱਲ ਦੀ ਘਬਰਾਉਣ ਦੀ ਲੋੜ ਨਹੀਂ। ਮਹੀਨਾ ਮੂਨਾ ਕਿਹਨੇ ਵੇਖਿਆ, ਕਿਉਂਕਿ ਆਪਣਾ ਮੈਨੂੰ ਪਤਾ ਵਿਆਹ ਦਾ ਕੰਮ ਆ, ਛੇਤੀ ਚਾਹੀਦੇ ਆਪਾਂ ਨੂੰ ਦਰਵਾਜ਼ੇ ਤੇ ਇਹ ਤਾਂ ਹੁਣ ਬਣੇ ਬਣਾਏ ਆਪਾਂ ਨੂੰ ਮਿਲ ਜਾਣੇ ਆ।
ਨਹੀਂ ਨਹੀਂ ਗੁਰੂਆ ਯਾਰ, ਇਹ ਮਹਿੰਗੇ ਬੜੇ ਪੈ ਜਾਣੇ।
ਉਹ ਨਹੀਂ ਗੁਰੂਆ, ਮਹਿੰਗੇ ਨਹੀਂ ਪੈਂਦੇ, ਤੈਨੂੰ ਸਸਤੇ ਪੈਣਗੇ।
ਯਾਰ, ਇਹ ਤਾਂ ਰੈਡੀਮੇਡ ਦਰਵਾਜ਼ੇ ਆ, 4 ਦਿਨ ਕੱਢਣੇ ਤਾਂ ਟੁੱਟ ਜਾਣੇ।
ਉਹ ਨਹੀਂ ਨਹੀਂ, 4 ਦਿਨ ਕਿਉਂ ਯਾਰ, ਆਪਾਂ ਆਵੇ ਬਾਈ ਨਾਲ ਸਾਰੀ ਗੱਲਬਾਤ ਕਰਦੇ ਆ ਨਾ, ਟੈਨਸ਼ਨ ਨਾ ਲੈ ਤੂੰ। ਲੈ ਆਪਾਂ ਹੁਣੇ ਪੁੱਛ ਲੈਨੇ ਯਾਰ। ਆਵੇ ਹਾਂ ਬਾਈ ਜੀ, ਹੋਰ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਅੱਛਾ ਵੀਰੇ ਯਾਰ, ਆਪਾਂ ਨਾ ਦਰਵਾਜ਼ੇ ਲਾਉਣੇ ਆਪਣੇ ਭਰਾ ਨੇ ਘਰੇ, ਤੇ ਇਹ ਕੀ ਹਿਸਾਬ ਕਿਤਾਬ ਆ ਯਾਰ, ਬਾਹਲੇ ਮਹਿੰਗੇ ਤਾਂ ਨਹੀਂ ਪੈਂਦੇ?
ਇਹ ਵੀਰ ਜੀ 190 ਰੁਪਏ ਸਕੁਏਅਰ ਫੁੱਟ ਹੈ।
ਅੱਛਾ, ਇਹ ਜਿਹੜਾ ਮਰਜ਼ੀ ਦਰਵਾਜ਼ਾ ਲੈ ਲਓ, 190 ਰੁਪਏ
ਹਾਂਜੀ, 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 190 ਰੁਪਏ ਸਕੁਏਅਰ ਫੁੱਟ ਹੈ।
ਓ ਯਾਰ ਬਾਈ, ਸਾਨੂੰ ਨਾ ਫੁੱਟਾਂ ਫੱਟਾਂ ਦੇ ਹਿਸਾਬ ਕਿਤਾਬ ਨਾਲ ਪਤਾ ਨਹੀਂ ਲੱਗਣਾ, ਤੂੰ ਵੈਸੇ ਦੱਸ ਉੱਕਾ ਪੁੱਕਾ ਦਰਵਾਜ਼ਾ ਕਿੰਨੇ ਦਾ?
ਉੱਕਾ ਪੁੱਕਾ ਵੀਰ ਜੀ 3000 ਤੋਂ ਲੈ ਕੇ ਸਟਾਰਟਿੰਗ ਹੈ।
ਅੱਛਾ, 3000 ਰੁਪਏ ਤੋਂ ਆਪਣਾ ਦਰਵਾਜ਼ਾ
ਹਾਂਜੀ, ਹਾਂਜੀ, 3000 ਤੋਂ ਲੈ ਕੇ ਸਟਾਰਟਿੰਗ ਹੈ, 5 ਸਾਲ ਦੀ ਗਾਰੰਟੀ ਹੈ।
ਕੋਈ ਹਾਂ, ਇਹ ਵੀ ਸਾਡਾ ਬੰਦਾ ਘਬਰਾਇਆ ਫਿਰਦਾ, ਉਹ ਕਹਿੰਦਾ ਵੀ ਇਹ ਦਰਵਾਜ਼ੇ 4-5 ਦਿਨ ਕੱਢਣੇ ਆ ਤੇ ਇਹ ਟੁੱਟ ਟੁੱਟ ਜਾਣੇ ਆ, ਇਹੋ ਜਿਹੀ ਕੋਈ
ਨਹੀਂ ਜੀ, 4-5 ਦਿਨ ਨਹੀਂ, 4-5 ਸਾਲ ਦੀ ਗਾਰੰਟੀ ਇਹਦੀ। ਅੱਛਾ, ਜੇ ਇਹਦੇ 'ਚ ਕੋਈ ਬੋਰਾ ਨਿਕਲੇ ਵਾਪਸ ਹੈ ਤੇ 5000 ਇਹਦਾ ਅਸੀਂ ਇਨਾਮ ਦਿਆਂਗੇ ਜੇ ਇਹਦੇ 'ਚ ਬੋਰਾ ਨਿਕਲੇ ਤਾਂ।
ਅੱਛਾ, ਅੱਛਾ, ਵੀ ਜੇ ਕੋਈ ਸਾਬਤ ਕਰ ਦੇ ਵੀ ਇਹਦੇ 'ਚ ਗੱਤਾ ਭਰਿਆ ਜਾਂ ਕੁਛ, ਹੈ ਨਾ?
ਜਾਂ ਗੱਤਾ ਭਰਿਆ ਤੇ ਕੋਈ, ਪਿਓਰ ਲੱਕੜ ਇਹਦੇ 'ਚ ਪਿਓਰ ਹੈ।
ਪੂਰੀ ਲੱਕੜ ਲੱਗੀ ਹੋਈ ਹੈ।
ਪੂਰੀ ਸਾਗਵਾਨ ਦੀ ਲੱਕੜ ਪਿਓਰ ਹੈ।
ਪਿਓਰ ਲੱਕੜ ਲੱਗੀ। ਇਹ ਜਿਵੇਂ ਪਾਣੀ ਪੂਣੀ ਪੈ ਕੇ ਖਰਾਬ ਤਾਂ ਨਹੀਂ ਹੁੰਦੇ?
ਨਾ, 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 ਫੁੱਲ ਗਾਰੰਟੀ, ਫੁੱਲ ਗਾਰੰਟੀ ਜੀ।
ਵਾਟਰਪ੍ਰੂਫ ਹੈ ਸਾਰੇ ਦਰਵਾਜ਼ੇ?
ਵਾਟਰਪ੍ਰੂਫ, ਫੁੱਲ ਗਾਰੰਟੀ ਇਹਦੀ 5 ਸਾਲ ਦੀ।
5 ਸਾਲ ਦੀ ਗਾਰੰਟੀ।
ਜੇ ਵਿੱਚੋਂ ਇਹਦੇ ਬੋਰਾ ਨਿਕਲੇ ਸਾਡਾ। ਅੱਛਾ ਤੇ 10,000 ਰੁਪਈਆ ਇਨਾਮ ਦਿਆਂਗੇ।
ਓ ਬੱਲੇ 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 ਬਾਈ, ਫੇਰ ਤਾਂ ਯਾਰ।
ਇਨਾਮ, 10,000 ਇਨਾਮ ਦਿਆਂਗੇ ਇਹਦਾ।
ਠੀਕ ਆ ਬਾ, ਬਹੁਤ ਵਧੀਆ ਗੱਲ ਆ ਬਾਈ ਯਾਰ। ਹੁਣ ਤਾਂ ਚੱਲ ਫਿਰ ਭੱਟੀ ਸਾਹਿਬ ਨੂੰ ਦਰਵਾਜ਼ੇ ਆਪਾਂ ਇੱਥੋਂ ਹੀ ਲਵਾ ਕੇ ਦੇਣੀ ਆ। ਕਿਉਂ ਲੈ ਭੱਟੀ ਸਾਹਿਬ, ਤੁਸੀਂ ਕਹਿੰਦੇ ਸੀ ਵੀ ਇਹ ਆ ਉਹ ਆ, ਪੂਰੀ ਗਾਰੰਟੀ ਦਿੰਦੇ ਆ ਬਾਈ ਹੁਣੀ। ਤੇ ਲਓ ਵੀ ਦੋਸਤੋ, ਜੇ ਕਿਸੇ ਨੇ ਦਰਵਾਜ਼ੇ ਲਵਾਉਣੇ ਹੋਣ ਰੈਡੀਮੇਡ ਆਪਦੇ ਘਰੇ ਤੇ ਟਾਈਮ ਘੱਟ ਹੋਵੇ ਤਾਂ ਇਹ ਕੰਮ ਬਹੁਤ ਵਧੀਆ। ਫੁੱਲ ਗਾਰੰਟੀ ਬਾਈ ਹੁਣੀ ਦਿੰਦੇ ਪਏ ਨੇ 5 ਸਾਲ ਦੀ। ਵਾਟਰਪ੍ਰੂਫ ਦਰਵਾਜ਼ੇ ਆ ਸਾਰੇ ਇਹ ਤੇ ਆਪਣੇ ਸ਼ਹਿਰ ਫ਼ਤਹਿਗੜ੍ਹ ਪੰਜਤੂਰ ਦੇ ਵਿੱਚ ਹੀ ਦੁਕਾਨ ਖੁੱਲ੍ਹ ਗਈ।
ਦੀਪ ਫਰਨੀਚਰ ਦੇ ਨਾਮ ਤੋਂ ਦੁਕਾਨ ਖੁੱਲ੍ਹ ਗਈ ਹੈ ਜੀ। ਲਲਿਆਂਦੀ ਤੇ ਖੰਨੇ ਵਾਲਾ ਰੋਡ ਆ ਜਿਹੜਾ, ਉਸ ਰੋਡ ਦੇ ਉੱਪਰ ਬਾਬਾ ਜਗਰੂਪ ਸਿੰਘ ਟੈਂਟ ਵਾਲਿਆਂ ਦੇ ਨਾਲ ਬਿਲਕੁਲ ਦੁਕਾਨ ਆ ਜੀ। ਬਾਕੀ ਜੇ ਕਿਸੇ ਨੂੰ ਜ਼ਿਆਦਾ ਦਰਵਾਜ਼ੇ ਚਾਹੀਦੇ ਹੋਣ ਤਾਂ ਵੀਰ ਹੁਣੀ ਹੋਲਸੇਲ ਰੇਟਾਂ ਤੇ ਵੀ ਦਰਵਾਜ਼ੇ ਦੇ ਦਿੰਦੇ ਨੇ। ਬਾਕੀ ਜੇ ਕੋਈ ਵੀਡੀਓ ਵੇਖ ਕੇ ਆਊਗਾ ਵੀਰ ਭਰਾ ਤਾਂ ਉਹਦਾ ਸਪੈਸ਼ਲ ਮਾਣ ਤਾਨ ਕਰ ਦੇਣਗੇ। ਧੰਨਵਾਦ ਜੀ।